Punjabi female singer Rupinder Handa, ਜਿਸ ਦਾ ਕਿ ਇਸ ਸਮੇਂ ਕੈਨੇਡਾ ਟੂਰ ਚੱਲ ਰਿਹਾ ਹੈ, ਤਾਂ ਅੱਜ Rupinder Handa ਦਾ ਕੈਨੇਡਾ ਦੇ Edmonton ਸ਼ਹਿਰ 'ਚ ਇੱਕ ਲਾਈਵ ਸ਼ੋਅ ਸੀ, ਜਿਸ ਦੌਰਾਨ ਜਦੋਂ Rupinder Handa stage ਤੇ ਆਈ ਤਾਂ ਸ਼ੋਅ ਕਰਵਾਉਣ ਵਾਲਿਆਂ ਨਾਲ ਸ਼ੋਅ ਦੇ ਪੈਸਿਆਂ ਤੋਂ ਕੋਈ ਅਣਬਣ ਹੋ ਗਈ, ਜਿਸ ਦੌਰਾਨ ਅਨਾਉਂਸਰ ਵੀ ਜਦੋਂ Rupinder Handa ਨੂੰ ਪੈਸਿਆਂ ਦੇ ਸਬੂਤ ਬਾਰੇ ਬੋਲਣ ਲੱਗੀ ਤਾਂ Rupinder Handa mic stage ਤੇ ਹੀ ਸੁੱਟ ਕੇ ਉੱਥੋਂ ਚਲੀ ਗਈ। ਫਿਰ ਬਾਅਦ ਵਿੱਚ ਸ਼ੋਅ ਦੇਖਣ ਆਏ ਲੋਕਾਂ ਨੇ Rupinder Handa ਨੂੰ ਸਪੋਰਟ ਕੀਤੀ ਤੇ ਉਹਨਾਂ ਨੂੰ ਵਾਪਸ ਲੈ ਕੇ ਆਏ, ਜਿਸ ਤੋਂ ਬਾਅਦ Rupinder Handa ਨੇ ਸਟੇਜ ਤੇ ਆ ਕੇ ਇਸ ਸਾਰੇ ਮਸਲੇ ਬਾਰੇ ਕੀ ਦੱਸਿਆ, ਦੇਖੋ ਅੱਗੇ ਪੂਰੀ ਵੀਡੀਓ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਮੰਨਦੀ ਹੈ ਵੀ ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ ਪ੍ਰਮੋਟਰ?
ਹਾਂਜੀ, ਹੈਗੇ ਨੇ।
ਠੀਕ ਹੈ ਜੀ, ਆਹ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ 10,000 ਟ੍ਰਾਂਸਫਰ ਦਾ।
ਮੈਂ ਤੁਹਾਡੇ ਕਰਕੇ ਆ। ਮੇਰਾ ਕੱਲ ਕੈਲਗਰੀ ਸ਼ੋਅ ਸੀਗਾ ਔਰ ਕੈਲਗਰੀ ਮੈਂ ਪਰਫਾਰਮ ਕਰਕੇ 10:30, 10:45 ਸਟੇਜ ਤੋਂ ਥੱਲੇ ਉਤਰੀ ਹਾਂ ਔਰ ਜਿਨ੍ਹਾਂ ਨੇ ਉਹ ਸ਼ੋਅ ਕਰਾਇਆ ਉਹ ਇੱਥੇ ਨੇ, ਇਸ ਵੇਲੇ ਮੌਜੂਦ ਨੇ। ਇਹ ਪੇਮੈਂਟ ਦੀ ਗੱਲ ਕਰ ਰਹੇ ਆ ਨਾ, ਉਹਨਾਂ ਨੂੰ ਇਹ ਪੁੱਛੋ ਉਹਨਾਂ ਤੋਂ ਮੈਂ ਕਿੰਨੀ ਪੇਮੈਂਟ ਲਈ ਹੈ। ਸਾਰੀ ਦੀ ਸਾਰੀ ਡਿਊ ਪਈ ਆ, ਸਾਰੀ ਦੀ ਸਾਰੀ ਪੇਮੈਂਟ। ਔਰ ਉਹ ਮੇਰੇ ਮੂੰਹ ਤੇ ਕਹਿ ਰਹੇ ਸੀ, ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ ਸ਼ੋਅ ਕਰ ਗਿਆ। It's not about payment, it's not about money, it's all about your love.
We all love you, we all support you, we have no issue with you. ਤੁਸੀਂ ਗਾਓ, ਅਸੀਂ ਨੱਚਾਂਗੇ, ਅਸੀਂ ਖੜਾਂਗੇ। ਸਪਾਂਸਰ ਪੈਸੇ ਫਿਰ ਵੀ ਪੇ ਕਰਨੇ ਪੈਸੇ ਬੈਕ। ਸਪਾਂਸਰ ਸਾਡੇ ਪੇ ਬੈਕ ਕਰਨੇ, ਅਸੀਂ ਤੁਹਾਨੂੰ ਪੂਰਾ ਸਪੋਰਟ।
ਮੈਂ ਫਿਰ ਵੀ, ਓਕੇ, ਸ਼ਾਂਤੀ, ਸ਼ਾਂਤੀ, ਸ਼ਾਂਤੀ। ਮੇਰੀ ਇੱਕ ਰਿਕੁਐਸਟ ਹੈ, ਮੇਰੀ ਇੱਕ ਮਿੰਟ, ਇੱਕ ਮਿੰਟ। ਮੇਰੀ ਸਾਰਿਆਂ ਨੂੰ ਇੱਕ ਬੇਨਤੀ ਆ, ਦੇਖੋ ਤੁਸੀਂ ਸਾਰੇ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਗੱਲ ਸੁਣੋਗੇ ਸ਼ਾਂਤੀ ਨਾਲ? ਮੈਂ ਤੁਹਾਨੂੰ ਸਾਰਿਆਂ ਨੂੰ, ਭੈਣ ਜੀ ਇੱਕ ਮਿੰਟ, ਮੈਂ ਸਿਰਫ, ਐਕਸਕਿਊਜ਼ ਮੀ, ਹੈਲੋ।
ਹਾਂਜੀ, ਕੱਲ ਪੇਮੈਂਟ ਵੀ ਕੀਤੀ ਹੈ, ਮੇਰੇ ਕੋਲ ਪੇਮੈਂਟ ਦੇ ਪ੍ਰੂਫ ਪਏ ਆ। ਜਿਹੜੇ ਇਹਨਾਂ ਦਾ ਕੈਲਗਰੀ ਵਾਲਾ ਪ੍ਰਮੋਟਰ ਹੈ, ਉਹਨੂੰ ਮੈਂ ਕਿੰਨੇ ਦਿਨ ਪਹਿਲਾਂ ਪੇਮੈਂਟ ਸਾਰੀ ਪਹੁੰਚਾ ਦਿੱਤੀ ਹੈ, ਪਰ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਇਹ ਸਾਡੇ ਲਈ ਆਏ ਨੇ, ਆਪਾਂ ਇਹਨਾਂ ਨੂੰ ਸੁਣਨ ਆਏ ਆ। ਉਹਨਾਂ ਦਾ ਕਸੂਰ ਹੈ, ਉਹਨਾਂ ਦੀ ਗਲਤੀ ਹੋਏਗੀ ਫਿਰ।
ਮੈਂ ਇਹਦੇ 'ਚ ਫਿਰ ਵੀ ਕਰੈਕਸ਼ਨ ਦਊਂਗੀ, ਕਿਸੇ ਦੀ ਗਲਤੀ ਨਹੀਂ ਹੈ, ਮੇਰੇ ਕੈਲਗਰੀ ਵਾਲੇ ਪ੍ਰਮੋਟਰ ਦੀ ਬਿਲਕੁਲ ਕੋਈ ਗਲਤੀ ਨਹੀਂ ਹੈ। ਮੈਂ ਤੁਹਾਡੇ ਸਾਰਿਆਂ ਦੇ ਵਿੱਚ ਵੀ ਖੜੀ ਹਾਂ, ਮੈਂ ਸਿਰਫ ਉਹਨਾਂ ਦੇ ਮੂੰਹ ਨੂੰ ਖੜੀ ਹਾਂ, ਹੋਰ ਕਿਸੇ ਦੇ ਮੈਂ ਮੂੰਹ ਨੂੰ ਨਹੀਂ ਖੜੀ। ਔਰ ਦੂਜੀ ਗੱਲ, ਮੇਰੀ ਸਾਰਿਆਂ ਨੂੰ, ਭੈਣਾਂ ਮੇਰੀਆਂ, ਜੇ ਤੁਸੀਂ ਮੈਨੂੰ ਪਿਆਰ ਕਰਦੀਆਂ ਤੁਸੀਂ, ਜੇ ਤੁਸੀਂ ਮੈਨੂੰ ਪਿਆਰ ਕਰਦੀਆਂ ਹੋ, Exactly, exactly. ਗੱਲ ਇਹ ਆ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਮੈਂ ਵੀ ਇੱਕ ਕੁੜੀ ਆ, ਤੁਸੀਂ ਵੀ ਕੁੜੀਆਂ ਹੋ, ਇਹ ਵੀ ਇੱਕ ਕੁੜੀ ਆ, ਆਪਾਂ ਹਰਾਸ ਕਿਸੇ ਨੂੰ ਨਹੀਂ ਕਰਨਾ। ਉਹਨਾਂ ਦੀ ਵੀ ਬਹੁਤ ਮਹੀਨਿਆਂ ਦੀ ਮਿਹਨਤ ਹੈ। ਅਗਰ ਤੁਸੀਂ ਅੱਜ ਇੱਥੇ ਖੜੇ ਹੋ, ਇਹ ਵੀ ਉਹਨਾਂ ਦੀ ਮਿਹਨਤ ਹੈ। ਅਸੀਂ ਕਿਸੇ ਨੂੰ ਨਹੀਂ ਆਪਾਂ ਪਰੇਸ਼ਾਨ ਕਰਨਾ। ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਕਿਉਂਕਿ ਇਹ ਕਿਹੜਾ ਪਹਿਲੀ ਵਾਰੀ ਸ਼ੋਅ।
3 ਮਹੀਨਿਆਂ ਤੋਂ ਰਾਤ ਦੇ 12 ਵਜੇ ਸੌਂਦੀ ਆ, ਸਵੇਰੇ 3 ਵਜੇ ਉੱਠ ਜਾਂਦੀ ਆ।